ਤਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਜਾਇਤ ਸ੍ਰੀ ਮਹੱਲਾ 4 ਸਤ ਗੁਰ ਪ੍ਰਸਾਦ ਮੇਰਾ ਹੀ ਅਰ ਰਤਨ ਨਾਮ ਹਰ ਬਸਿਆ ਗੋਰ ਹਾਥ ਧਰਿਓ ਮੇਰਾ ਮਾਥਾ

ਰਹ ਹੱਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਤੇਰੇ ਵਖ ਦੁਖ ਉਤਾਰੇ ਗੋਰਾ ਨਾਮ ਦਿਓ ਰੇ ਨਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੋਰਾ ਪੂਰਾ ਹਰ ਨਾਮ ਦਰੜਾਇਆ ਬਿਨ ਨਾਮਾ ਜੀਵਨ ਵਰਥਾ ਰਹਾ ਬਿਨ ਗੋਰਾ ਮੂੜ ਭਇ ਹ ਮਾਨਮੁਖ ਤੀ ਮੋ ਮਾਇ ਨਿਤ ਫਾਥਾ ਸਾਧੂ ਚਰਨ ਨਾ ਸੇਵੇ ਕਬਹੂ ਤਿਨ ਸਭ ਜਨਮ ਆਕਾਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ ਮੋਕਉ ਕੀ ਜਦਾ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥਾ ਹਮ ਅੰਧੋਲੇ ਗਿਆਨਹੀਨ ਅਗਿਆਨੀ ਕਿਉਂ ਚੱਲ ਹਮਾਰ ਗੁਪੰਥਾ ਹਮ ਅੰਦਰ ਲੇ ਕੋ ਗੁਰ ਅੰਚਲ ਦੀਜਾ ਜਨ ਨਾਨਕ ਚਲ੍ਹ ਹ ਮਿਲੰਥਾ ਹਮ ਅੰਦਰ ਲੇ ਗਿਆਨ ਹੀਨ ਅਗਿਆਨੀ ਕਉ ਚਲ ਮਾਰਗ ਪੰਥਾ ਆੰਦਲੇ ਕੋ ਗੁਰ ਅੰਚਲ ਦਿਜਾ ਜਨ ਨਾਨਕ ਕੋ ਚਲ ਹ ਮਿਲੰਥਾ